ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਤੁਹਾਨੂੰ ਲੈ ਕੇ ਚੱਲੇ ਹਾਂ ਅਸੀਂ ਧੰਨ ਧੰਨ ਬਾਬਾ ਨਿਹਾਲ ਸਿੰਘ ਜੀ ਤੱਲਣ ਸਾਹਿਬ ਵਾਲੇ, ਤੇ ਉੱਦਾਂ ਉਹਨਾਂ ਦਾ ਪਿੰਡ ਦਕੋਹਾ ਸੀ। ਆ ਆਹ ਦੇਖ ਲਓ ਤੁਸੀਂ ਇੱਥੇ ਆਹ ਪਰਾਗਪੁਰ ਵਾਲਾ ਜਿਹੜਾ ਪੁਲ ਆ ਹਨਾ, ਉਹਦੇ ਅਸੀਂ ਥੱਲੇ ਖੜ੍ਹ ਕੇ ਦੇਖਿਆ ਸੀਗਾ ਵੀ ਆਹ ਦੇਖ ਲਓ ਕਿੱਦਾਂ ਅ, ਸੰਗਤਾਂ ਜਿਹੜੀਆਂ ਆਉਣੀਆਂ ਸ਼ੁਰੂ ਹੋ ਗਈਆਂ ਆ ਐਤਵਾਰ ਵਾਲਾ ਦਿਨ, ਤੇ ਸੰਗਤ ਦੇ ਇੱਦਾਂ ਰੱਛ ਪਿਆ ਪਿਆ ਆ। ਦੇਖੋ ਜੀ, ਦਸ ਕੁ ਮਿੰਟ ਅਸੀਂ ਰੁਕੇ ਹੋਣੇ, ਦਸਾਂ ਮਿੰਟਾਂ ਵਿੱਚ ਕਿੰਨੀਆਂ ਹੀ ਗੱਡੀਆਂ, ਕਿੰਨੀਆਂ ਕਿੰਨੇ ਮੋਟਰਸਾਈਕਲ, ਕਿੰਨੀਆਂ ਸਕੂਟਰੀਆਂ, ਮਤਲਬ ਕਿੰਨੇ ਆਟੋ, ਸਾਰਾ ਕੁਛ ਦੇਖ ਲਓ ਤੁਸੀਂ ਕਿੱਦਾਂ, ਮਤਲਬ ਨਾਲੋਂ ਨਾਲ ਮੈਂ ਤੁਹਾਨੂੰ ਦਿਖਾ ਰਿਹਾ। ਇਹ ਮੈਂ ਤੁਹਾਨੂੰ ਅੱਜ ਗੁਰੂ ਘਰ ਦੇ ਦਰਸ਼ਨ ਨਹੀਂ ਕਰਾਉਣੇ, ਅੱਜ ਤੁਹਾਨੂੰ ਰਾਸਤੇ ਵਿੱਚ ਜਿਹੜੀ ਸੰਗਤ ਜਾ ਰਹੀ ਆ ਉਹਨਾਂ ਦੇ ਦਰਸ਼ਨ ਕਰਾਉਣੇ ਆ। ਤੇ ਸੰਗਤ ਜਿਹੜੀ ਵੀ ਵੀਡੀਓ ਵਿੱਚ, ਜਿਹਨੇ ਵੀ ਵੀਡੀਓ ਦੇਖੀ, ਇਹ ਜਿਹਦੀ ਜਿਹਦੀ ਵੀ ਇਹ ਗੱਡੀ ਹੋਈ, ਤੁਸੀਂ ਆਪਣੀ ਗੱਡੀ ਨੰਬਰਾਂ ਤੋਂ ਪਛਾਣ ਲਈਓ ਤੇ ਵਿੱਚ ਕਮੈਂਟ ਕਰਕੇ ਦੱਸਿਓ ਵੀ। ਤੇ ਪਰ ਅ, ਸੰਗਤ ਜੀ, ਉੱਥੇ ਜਾ ਕੇ ਪਤਾ ਲੱਗਦਾ ਆ ਵੀ ਐਤਵਾਰ ਨੂੰ ਵੀ ਅ, ਸੰਗਤ ਦੇ ਵਿੱਚ ਕਿੰਨੀ ਸ਼ਰਧਾ ਭਾਵਨਾ, ਕਿੰਨਾ ਉਤਸ਼ਾਹ ਆ। ਤੇ ਰਾਸਤੇ ਵਿੱਚ ਮੈਨੂੰ ਅ, ਕਈ ਜਿੱਦਾਂ ਉੱਥੇ ਜਦੋਂ ਮੈਂ ਰੁਕਿਆ ਸੀਗਾ ਤੇ ਮੈਨੂੰ ਕਈ ਅ, ਸਾਡੇ ਨਗਰ ਚੋਂ ਵੀ ਸੰਗਤ ਜਿਹੜੀ ਉੱਥੇ ਜਾਂਦੀ ਦੇਖੀ ਹੈ ਨਾ, ਤੇ ਬੜਾ ਆਨੰਦ ਮਿਲਿਆ ਵੀ ਕਿੰਨੀ ਭਾਵਨਾ ਦੇ ਨਾਲ, ਕਿੰਨੀ ਸ਼ਰਧਾ ਦੇ ਨਾਲ ਸੰਗਤ ਜਾਂਦੀ ਆ ਉੱਥੇ, ਮਨੋਕਾਮਨਾ ਪੂਰਨ ਹੁੰਦੀਆਂ ਨਾ। ਇਹ ਜਿਹੜੇ ਸਾਧੂ ਇਹ ਭਜਨ ਬੰਦਗੀ ਵਾਲੇ, ਸੇਵਾ ਸਿਮਰਨ ਵਾਲੇ ਅ, ਜਿੱਦਾਂ ਮਹਾਂਪੁਰਖ ਹੋਏ ਆ, ਸ਼ਹੀਦ ਹੋਏ ਆ, ਤੇ ਇਹਨਾਂ ਦੀ ਜਿੱਦਾਂ ਬੜੀ ਕਮਾਈ ਸੀਗੀ ਤੇ ਇਹਨਾਂ ਦਾ ਜੀਵਨ ਵੀ ਬੜਾ ਅ, ਮਤਲਬ ਜਿੱਦਾਂ ਜਿਹਦੀ ਕਮਾਈ ਹੋਵੇ ਜੀਵਨ ਵੀ ਉਹਦਾ ਹੀ ਹੁੰਦਾ ਨਾ, ਦੂਜੇ ਦਾ ਜੀਵਨ ਕੀ ਹੋਣਾ। ਆਪਾਂ ਕਲਯੁਗੀ ਜੀਵ ਆ, ਅਸੀਂ ਸੌ ਇੱਥੇ ਆਏ ਆ, ਭਾਰ ਲੈ ਕੇ ਨਾਲ ਚੱਲ ਜਾਣਾ ਦੁਨੀਆ ਵਿੱਚੋਂ ਹੈ ਨਾ, ਹੋਰ ਹੋਰ ਪਾਪ ਕਮਾ ਕੇ ਚੱਲ ਜਾਣਾ। ਪਰ ਇਹ ਜਿਹੜੇ ਕਮਾਈ ਵਾਲੇ ਹੁੰਦੇ ਆ ਸਾਧੂ ਸੰਤ ਜਾਂ ਸ਼ਹੀਦ ਸਿੰਘ ਹੁੰਦੇ ਆ, ਇਹਨਾਂ ਦੀਆਂ ਕਮਾਈਆਂ ਜਿਹੜੀਆਂ ਹੁੰਦੀਆਂ ਆ, ਇਹ ਮਤਲਬ ਜਨਮ ਮਰਨ ਦੇ ਚੱਕਰ ਚੋਂ ਇਹ ਰਹਿਤ ਹੁੰਦੇ ਆ। ਇਹਨਾਂ ਨੇ ਬਾਰ-ਬਾਰ ਜਿੱਦਾਂ ਆਪਣੇ ਵਰਗਿਆਂ ਨੂੰ ਹੁੰਦਾ ਵੀ ਜੰਮ ਲਿਆ, ਮਰ ਲਿਆ, ਕਦੇ ਕਿਸੇ ਜੂਨ 'ਚ ਆ ਗਿਆ, ਕਦੇ ਕਿਸੇ ਜੂਨ 'ਚ ਆ ਗਿਆ, ਪਰ ਇਹਨਾਂ ਦਾ ਇੱਦਾਂ ਦਾ ਕੋਈ ਨਹੀਂ ਚੱਕਰ ਹੁੰਦਾ। ਤੁਸੀਂ ਆਹ ਦੇਖੋ ਕਿੱਦਾਂ ਅ, ਰੱਛ ਦੇਖੋ ਜੀ, ਕਦੇ ਗੱਡੀ ਕੋਈ ਕੈਂ ਨੂੰ ਜਾਈ ਜਾਂਦੀ ਆ, ਕੋਈ ਗੱਡੀ ਐਂ ਨੂੰ ਜਾਈ ਜਾਂਦੀ ਆ। ਮਤਲਬ ਆਹ ਜਿੰਨੇ ਵੀ ਜਣੇ ਜਾ ਰਹੇ ਆ ਸਾਰੇ ਤੱਲਣ ਸਾਹਿਬ ਨੂੰ ਜਾ ਰਹੇ ਆ। ਤੇ ਐਤਵਾਰ ਨੂੰ ਤਾਂ ਜਾਣ ਦਾ ਕਾਰਨ ਇਹ ਆ ਵੀ ਉੱਦਣ ਛੁੱਟੀ ਹੁੰਦੀ ਆ ਇੱਕ, ਕਿਉਂਕਿ ਦਿਨ ਤਾਂ ਸਾਰੇ ਪਰਮਾਤਮਾ ਦੇ ਹੁੰਦੇ ਨਾ, ਇੱਦਾਂ ਜ਼ਰੂਰੀ ਥੋੜ੍ਹਾ ਵੀ ਪਰਮਾਤਮਾ ਨੇ ਆਪਾਂ ਨੂੰ ਐਤਵਾਰ ਨੂੰ ਮਿਲਣਾ। ਪਰ ਉੱਦਣ ਜਿਹੜੀ ਸੰਗਤ ਹੁੰਦੀ ਆ, ਜਿੱਦਾਂ ਰੁਝੇਵਿਆਂ ਭਰੀ ਜ਼ਿੰਦਗੀ ਵਿੱਚੋਂ ਐਤਵਾਰ ਦਾ ਦਿਨ ਕੱਢ ਕੇ ਤੇ ਸੰਗਤ ਜਿਹੜੀ ਆ ਉੱਦਣ ਉੱਥੇ ਤੱਲਣ ਸਾਹਿਬ ਜਾਂਦੀ ਆ, ਅ, ਦਰਸ਼ਨ ਮੇਲੇ ਕਰਦੀ ਆ, ਮਤਲਬ ਆਪਣੀਆਂ ਮਨੋਕਾਮਨਾ ਉਹਨਾਂ ਦੀਆਂ ਪੂਰਨ ਹੁੰਦੀਆਂ ਆ, ਉੱਥੇ ਅ, ਬਾਣੀ ਸਰਵਣ ਕਰਦੇ ਆ, ਸਿਮਰਨ ਕਰਦੇ ਆ, ਤੇ ਜਿਨ੍ਹਾਂ ਦੀ ਮ- ਅ, ਮਨੋਕਾਮਨਾ ਪੂਰਨ ਹੁੰਦੀ ਆ ਤੇ ਉਹ ਵੀ ਉੱਥੇ ਨੱਕ ਰਗੜਨ ਜਾਂਦੇ ਆ, ਮੱਥਾ ਟੇਕਣ ਜਾਂਦੇ ਆ, ਸ਼ੁਕਰੀਆ ਕਰਨ ਜਾਂਦੇ ਆ, ਧੰਨਵਾਦ ਕਰਨ ਜਾਂਦੇ ਆ। ਕਿਉਂਕਿ ਅੱਜ ਕੱਲ੍ਹ ਕਲਯੁੱਗ ਦਾ ਦੌਰ ਆ ਤੇ ਕਲਯੁੱਗ ਦੇ ਦੌਰ ਵਿੱਚ ਇੰਨਾ ਹੀ ਬਹੁਤ ਆ ਵੀ ਅਸੀਂ ਪਰਮਾਤਮਾ ਨੂੰ ਚੇਤਾ ਰੱਖਦੇ ਹਾਂ, ਕਿਉਂਕਿ ਪਰਮਾਤਮਾ ਨੂੰ ਜਿਹੜਾ ਚੇਤਾ ਰੱਖਣਾ ਨਾ, ਇਹ ਇਹ ਸਾਨੂੰ ਅ, ਭੁੱਲੀ ਜਾਂਦਾ, ਕਿਉਂਕਿ ਕਲਯੁੱਗ ਜਿਹੜਾ ਆਪਣਾ ਪ੍ਰਭਾਵ ਪਾ ਦਿੰਦਾ ਆ। ਤੇ ਤਾਂ ਕਰਕੇ ਤੁਸੀਂ ਇਹ ਨਾਲ ਨਾਲ ਦੇਖੀ ਜਾਓ ਵੀ ਸੰਗਤ ਕਿੱਦਾਂ ਆਪਣਾ ਕਿੰਨੇ ਜਾਹੋ ਜਲਾਲ ਦੇ ਨਾਲ, ਕਿੰਨੇ ਹੋਸ਼ ਦੇ ਨਾਲ ਤੇ ਕਿੰਨੇ ਜੋਸ਼ ਦੇ ਨਾਲ ਤੇ ਕਿੰਨੀ ਭਾਵਨਾ ਦੇ ਨਾਲ ਸੰਗਤ ਉੱਥੇ ਜਾ ਰਹੀ ਆ ਨਾ। ਤੇ ਮੈਂ ਤੁਹਾਨੂੰ ਅੱਜ ਆਹ ਰੋਡ ਹੀ ਦਿਖਾ ਲੈਣਾ ਵੀ ਆਹ ਦੇਖ ਲਓ ਜੀ, ਰੋਡ ਦੇ ਵਿੱਚ ਕਿੰਨੀ ਮਤਲਬ ਸੰਗਤ ਦੀ ਉੱਥੇ ਲਾਈਨਾਂ ਹੀ ਲੱਗੀਆਂ ਪਈਆਂ, ਤੁਸੀਂ ਦੇਖ ਲਓ। ਮੈਂ ਉੱਥੇ ਰੁਕਿਆ ਹੋਣਾ ਦਸ ਬਾਰਾਂ ਮਿੰਟ ਤੇ ਦਸ ਬਾਰਾਂ ਮਿੰਟ ਮੇਰੇ ਮਨ ਵਿੱਚ ਆਇਆ, ਮੈਂ ਕਿਹਾ ਜੀ ਤੁਹਾਨੂੰ ਜਿਹੜਾ ਸੰਗਤ ਦੀ ਜਦੋਂ ਸੰਗਤ ਜਾਂਦੀ ਆ ਉਹ ਤੁਹਾਨੂੰ ਰਾਸਤੇ ਵਿੱਚ ਵੀ ਦਿਖਾਲਦੀ ਹੈ ਨਾ ਵੀ ਕੀ ਮਾਹੌਲ ਹੁੰਦਾ, ਕਿਉਂਕਿ ਜਿਹੜੇ ਜਾਂਦੇ ਆ ਉਹਨਾਂ ਨੂੰ ਤਾਂ ਪਤਾ ਆ ਨਾ ਵੀ ਕਿੱਦਾਂ ਇੱਥੋਂ ਸੰਗਤ ਜਾਂਦੀ ਆ, ਕਿੰਨਾ ਉੱਥੇ ਉਦੋਂ ਰਸ਼ ਹੁੰਦਾ। ਕਈ ਵੇਲੇ ਵੀਹ ਵੀਹ ਪੱਚੀ ਪੱਚੀ ਮਿੰਟ ਉਹ ਦੋ ਮਿੰਟ ਦੀ ਰਾਸਤੇ ਵਿੱਚ ਆਪਾਂ ਨੂੰ ਲੱਗ ਜਾਂਦੇ ਆ, ਇੰਨਾ ਰਸ਼ ਹੁੰਦਾ, ਕਿਉਂਕਿ ਉੱਧਰੋਂ ਵੀ ਗੱਡੀਆਂ ਆਉਂਦੀਆਂ, ਇੱਧਰੋਂ ਵੀ ਗੱਡੀਆਂ ਆਉਂਦੀਆਂ, ਤੇ ਤਾਂ ਕਰਕੇ ਸੰਗਤ ਦਾ ਉੱਥੇ ਜਮਾਵੜਾ ਬਹੁਤ ਹੁੰਦਾ ਆ। ਤੇ ਤੁਸੀਂ ਮਤਲਬ ਇੱਦਾਂ ਵੀ ਗੱਡੀਆਂ ਦੀਆਂ ਡਾਰਾਂ ਹੀ ਡਾਰਾਂ ਆਈ ਜਾਂਦੀਆਂ ਆ, ਮੋਟਰਸਾਈਕਲਾਂ ਦੀਆਂ ਆਈ ਜਾਂਦੀਆਂ ਆ, ਤੇ ਰੁਮਾਲ ਵੀ ਬੰਨੇ ਹੁੰਦੇ ਆ ਸਾਰਿਆਂ ਦੇ, ਤੇ ਪਤਾ ਲੱਗ ਜਾਂਦਾ ਵੀ ਸੰਗਤ ਦਰਸ਼ਨ ਕਰਨ ਚੱਲੀ ਆ। ਕਈ ਗੱਲੀਆਂ ਕਈ ਗੱਡੀਆਂ ਸੋਰੀ ਮੈਨੂੰ ਬਾਹਰਲੀ ਸਟੇਟ ਤੋਂ ਵੀ ਲੱਗੀਆਂ, ਜਿੱਦਾਂ ਮਤਲਬ ਜਿੱਦਾਂ ਉਹਨਾਂ ਦੀ ਨੰਬਰ ਪਲੇਟ ਤੋਂ ਲੱਗਦਾ ਸੀ ਵੀ ਇਹ ਬਾਹਰਲੀ ਸਟੇਟ ਤੋਂ ਆਈਆਂ, ਮਤਲਬ ਦਿੱਲੀ ਤੋਂ ਕਈ ਸ਼ਰਧਾਵਾਨ ਸੰਗਤ, ਲੁਧਿਆਣੇ ਤੋਂ, ਅੰਮ੍ਰਿਤਸਰ ਤੋਂ, ਆਪਣੇ ਜਲੰਧਰ ਤੋਂ ਤੇ ਆਉਣਾ ਹੀ ਆਉਣਾ ਆ, ਅਤੇ ਹੋਰ ਲਾ ਲਓ ਆਲੇ ਦੁਆਲੇ ਜਿੱਥੇ ਵੀ ਆ ਪਿੰਡਾਂ ਦੇ ਵਿੱਚੋਂ ਬਹੁਤ ਸੰਗਤ ਆਉਂਦੀ ਆਲੇ ਦੁਆਲੇ ਪਿੰਡ, ਮੈਂ ਹੁਣ ਨਾਮ ਲੈਣ ਲੱਗਾ ਤਾਂ ਬਹੁਤ ਲੰਮਾ ਕੰਮ ਹੋ ਜਾਣਾ। ਅਤੇ ਹੋਰ ਆਪਣੇ ਪੰਜਾਬ ਦਾ ਕਿਹੜਾ ਕੋਨਾ ਜਿਹੜਾ ਮਤਲਬ ਉੱਥੇ ਨਹੀਂ ਸੰਗਤ ਆਉਂਦੀ ਹੈਗੀ, ਅਤੇ ਕੋਈ ਵੀ ਵੀਰ ਇੱਦਾਂ ਦਾ ਨਹੀਂ ਹੋਣਾ, ਆਪਣੇ ਪੰਜਾਬੀ ਲਾ ਲਓ ਜਾਂ ਹੋਰ ਵੀ ਜਿਹੜੇ ਪੰਜਾਬ ਤੋਂ ਬਾਹਰ ਵਾਲੇ ਵੀ ਆ, ਪੰਜਾਬੀਆਂ ਦੀ ਖਾਸ ਕਰ ਮੈਂ ਗੱਲ ਕਰ ਲਵਾਂ ਵੀ ਕੋਈ ਪੰਜਾਬੀ ਇੱਦਾਂ ਦਾ ਨਹੀਂ ਹੋਣਾ ਜਿਹੜਾ ਇੱਥੇ ਨਾ ਗਿਆ ਹੋਵੇ। ਅਤੇ ਸਾਨੂੰ ਵੀ ਕਈ ਵਾਰੀ ਮੌਕਾ ਮਿਲਿਆ ਦਰਸ਼ਨ ਕਰਨ ਦਾ, ਅਸੀਂ ਵੀ ਜਾਂਦੇ ਰਹੀਦਾ, ਬੜਾ ਸਕੂਨ ਮਿਲਦਾ ਉਸ ਥਾਂ 'ਤੇ, ਕਿਉਂਕਿ ਜਿਹੜੀ ਹੈ ਨਾ ਭਜਨ ਬੰਦਗੀ ਵਾਲੀ ਥਾਂ ਹੁੰਦੀ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੋਇਆ ਹੋਵੇ, ਉਸ ਥਾਂ ਦੀ ਜਿਹੜੀ ਪਾਵਰ ਹੁੰਦੀ ਆ ਉਹ ਵੱਖਰੀ ਹੁੰਦੀ ਆ। ਉੱਥੋਂ ਇੱਕ ਨਾ ਤੁਹਾਨੂੰ ਜਿਹੜਾ ਸਕੂਨ, ਤੁਹਾਡੀ ਰੂਹ ਨੂੰ ਚੈਨ ਮਿਲਣਾ, ਉਹ ਇੱਕ ਤੁਹਾਨੂੰ ਮਿਲਦਾ ਆ। ਇੱਕ ਉੱਥੇ ਜਿਹੜਾ ਤੁਹਾਨੂੰ ਆਣ ਕੇ ਇਹ ਸਿੱਖਣ ਨੂੰ ਮਿਲਦਾ ਆ ਵੀ ਅਸੀਂ ਕਿੱਦਾਂ ਨਿਮਾਣੇ ਹੋ ਕੇ ਜਿਹੜੇ ਕਮਾਈ ਵਾਲੇ ਹੁੰਦੇ ਉਹਨਾਂ ਤੋਂ, ਉਹਨਾਂ ਦੇ ਜੀਵਨ ਵੱਲ ਨੂੰ ਦੇਖ ਕੇ, ਬਾਣੀ ਪੜ੍ਹ ਕੇ, ਬਾਣੀ ਦੇ ਹਿਸਾਬ ਨਾਲ ਮਤਲਬ ਉਹ ਤੋਂ ਸਿੱਖਿਆ ਲੈ ਕੇ, ਕਿਉਂਕਿ ਬਾਣੀ ਦੇ ਵਿੱਚ ਤੁਹਾਡੇ ਹਰੇਕ ਪ੍ਰਸ਼ਨ ਦਾ ਜਿਹੜਾ ਜਵਾਬ ਆ ਉਹ ਬਾਣੀ ਦੇ ਵਿੱਚ ਲਿਖਿਆ ਆ। ਸੋ ਆਪਾਂ ਨੂੰ ਜੋ ਕੁਛ ਵੀ ਆਪਾਂ ਜੇ ਚਾਹੁੰਦੇ ਆ ਨਾ ਵੀ ਸਾਨੂੰ ਆਹ ਵਾਲੀ ਚੀਜ਼ ਦਾ ਜਵਾਬ ਨਹੀਂ ਕਿਤੇ ਦੁਨੀਆ ਦੇ ਕਿਸੇ ਕੋਨੇ 'ਚੋਂ ਨਹੀਂ ਮਿਲ ਰਿਹਾ, ਉਹ ਅਸੀਂ ਗੁਰੂ ਗ੍ਰੰਥ ਸਾਹਿਬ ਵਿੱਚੋਂ ਪੜ੍ਹ ਕੇ ਅਤੇ ਸਾਨੂੰ ਸਾਰੇ ਮਹਾਰਾਜ ਨੇ ਜਵਾਬ ਸਵਾਲ ਸਾਰਾ ਕੁਛ ਵਿੱਚ ਹੀ ਦਰਜ ਕੀਤਾ ਆ। ਅਤੇ ਆ ਨਾਲ ਨਾਲ ਦੇਖੀ ਜਾਓ ਜੀ ਸੰਗਤ, ਆਪਣੀ ਆਪਣੀ ਗੱਡੀ ਵੀ ਪਛਾਣੀ ਜਾਈਓ, ਮਤਲਬ ਦੇਖੀ ਜਾਈਓ ਕਿਹੜੀ ਗੱਡੀ ਕਿਹਦੀ ਆ, ਕਿਉਂਕਿ ਮੈਂ ਨੰਬਰ ਪਲੇਟ ਵੀ ਕੋਸ਼ਿਸ਼ ਕੀਤੀ ਆ ਤੁਹਾਨੂੰ ਦਿਖਾ ਲੈਣ ਦੀ ਵੀ, ਕਿਉਂਕਿ ਵਿੱਚ ਬੈਠੇ ਤਾਂ ਆਪਣੇ ਸੰਗਤ ਦਰਸ਼ਨ ਨਹੀਂ ਹੁੰਦੇ ਨਾ।
ਪਤਾ ਨਹੀਂ ਲੱਗਦਾ, ਸ਼ੀਸ਼ੇ ਲੱਗੇ ਹੁੰਦੇ ਆ, ਪਰ ਨੰਬਰ ਪਲੇਟ ਤੋਂ ਜ਼ਰੂਰ ਤੁਹਾਨੂੰ ਪਤਾ ਲੱਗ ਜੂਗਾ ਵੀ ਇਹ ਸਾਡੀ ਗੱਡੀ ਆ। ਮੈਂ ਕੱਲ੍ਹ ਖੜ੍ਹ ਕੇ ਉੱਥੇ ਤੇ ਥੋੜ੍ਹਾ ਟਾਈਮ ਮਤਲਬ ਇਹ ਵੀਡੀਓ ਬਣਾਈ ਆ ਤੇ ਮੇਰਾ ਜੀਅ ਕੀਤਾ ਵੀ ਤੁਹਾਨੂੰ ਇਹ ਵੀ ਪੱਖ ਦਿਖਾਲ ਦਿੱਤਾ ਜਾਵੇ, ਜਦੋਂ ਸੰਗਤ ਗੁਰੂ ਘਰ ਵਿੱਚ ਜਾਂਦੀ ਆ ਉਦੋਂ ਕੀ ਰਾਸਤੇ ਵਿੱਚ ਮਾਹੌਲ ਹੁੰਦਾ ਆ, ਕਿੰਨਾ ਕੁ ਰਸ਼ ਹੁੰਦਾ ਆ, ਕੀ ਹਿਸਾਬ ਨਾਲ ਸੰਗਤ ਆਪਣੀ ਭਾਵਨਾ ਲੈ ਕੇ ਉੱਥੇ ਜਾਂਦੀ ਆ। ਇਹ ਚੀਜ਼ਾਂ ਸੰਗਤ ਜੀ ਤਾਂ ਕਰਕੇ ਮੈਂ ਤੁਹਾਨੂੰ ਦਿਖਾਲਣੀਆਂ ਚਾਹੀਆਂ, ਕਿਉਂਕਿ ਮੈਂ ਜਦੋਂ ਵੀ ਉੱਥੋਂ ਲੰਘਦਾ ਹੁੰਦਾ ਨਾ, ਉੱਥੇ ਐਤਵਾਰ ਵਾਲੇ ਦਿਨ ਮਤਲਬ ਪੰਦਰਾਂ ਵੀਹ ਮਿੰਟ ਲੱਗ ਜਾਂਦੇ ਆ, ਮਤਲਬ ਸੰਗਤ ਦਾ ਇੰਨਾ ਰਸ਼ ਹੁੰਦਾ ਆ। ਅਤੇ ਉਹ ਉਹ ਮੋੜ ਜਿਹੜਾ ਮੈਂ ਕਹਿੰਦਾ ਉਹ ਵੀ ਭਾਗਾਂ ਵਾਲਾ ਆ ਵੀ ਜਿੱਥੋਂ ਦੀ ਸੰਗਤ ਲੰਘ ਕੇ, ਕਿਉਂਕਿ ਉਦੋਂ ਜਦੋਂ ਸੰਗਤ ਗੁਰੂ ਘਰ ਜਾਂਦੀ ਹੁੰਦੀ ਨਾ, ਉਦੋਂ ਸਾਰਿਆਂ ਦੀ ਜਿਹੜੀ ਪੋਜ਼ੀਟਿਵ ਐਨਰਜੀ ਹੁੰਦੀ ਆ, ਜਿਹੜੀ ਭਾਵਨਾ ਹੁੰਦੀ ਆ, ਉਹ ਉਹ ਐਨ ਬੱਝੀ ਹੁੰਦੀ ਆ ਨਾ, ਉਹ ਉਹ ਰਾਸਤੇ ਵੀ ਪਵਿੱਤਰ ਹੋ ਜਾਂਦੇ ਆ ਜਿੱਥੋਂ ਦੀ ਸੰਗਤ ਲੰਘਦੀ ਆ ਨਾ। ਅਤੇ ਸੰਗਤ ਦੇ ਕਿਉਂਕਿ ਵਿੱਚ ਮਹਾਰਾਜ ਨੇ ਜਿਹੜਾ।